ਉਹ ਲੱਸੀ ਦੀ ਮੈਨੂੰ ਐਂ ਤੀ ਦੁੱਧ ਆ।
ਲੱਸੀ ਦੀ ਪੀਂਦੀ ਹੈ।
ਹੈਂ? ਉਹਦੇ ਹੇਠਾਂ ਗਲਾਸ 'ਚ।
ਨਾ, ਲੱਸੀ ਪੀਂਦੀ ਹੈ ਨਹੀਂ ਹੈ।
ਨਾ, ਪੀਣੀ ਨਹੀਂ, ਕੀ ਫਾਇਦਾ। ਦੁੱਧ ਹੀ ਪਾ ਦੇਣਾ ਉਹਨਾਂ ਨੂੰ ਤਾਂ, ਮਾਣੋ ਨੂੰ ਤਾਂ। ਉਹ ਤਾਂ ਦੁੱਧ ਪਾ ਦਨੇ ਆ, ਪਾਈ ਹੋਣੀ ਆ ਮੈਂ।
ਉਹ ਗੜਬੀਆਂ ਚ ਕੀ ਹੈ?
ਗੜ ਹਾਂ, ਉਹਦੇ ਨਾਲ ਦੀਆਂ ਹੀ ਨੇ।
ਪਈਆਂ ਨੇ, ਉਹ ਵੀ ਤਾਜ਼ੀਆਂ ਨੇ।
ਉਹ ਤਾਂ ਉਹਨੂੰ
ਫਿਰ ਉਹ ਵੀ ਨਾ ਚੱਕ ਲਈਏ।
ਚੱਕ ਲੈ, ਚੱਕਣੀ ਆ।
ਇਹਨਾਂ ਚ ਕੀੜੇ ਨਹੀਂ ਵੜਦੀਆਂ?
ਨਾ। ਤੇ ਇੱਧਰੋਂ ਜੀ, ਲਓ ਜੀ, ਤੜਕਾ ਭੁੰਨ ਲਿਆ ਆਪਾਂ ਨੇ, ਭੁੱਜ ਗਿਆ, ਥੋੜ੍ਹਾ ਜਿਹਾ ਹੋਰ ਭੁੰਨ ਲਈਏ। ਹਲੇ ਪਾਣੀ ਆ, ਮਟਰ ਪਾਵਾਂਗੇ ਫਿਰ। ਇੱਧਰ ਬੈਠੀ ਆ ਮਾਣੋ, ਦੇਖ ਲਓ ਕੀ ਹਾਲ ਆ ਮਾਣੋ ਦਾ, ਟਾਕੀ 'ਚ ਬੈਠੀ ਆ। ਇੱਧਰ ਮਾਣੋ ਬੈਠੀ ਆ ਦੁੱਧ ਨੂੰ। ਤੇ ਹੁਣ ਮੈਂ ਇੱਧਰ ਸਬਜ਼ੀ ਤੜਕਾ ਲਗਾ ਰਹੀ ਸੀ। ਦੇਖੋ, ਬਾਹਰਲੀ ਸਾਈਡ ਤੇ ਮਾਣੋ ਬੈਠੀ ਆ। ਤੜਕੀ ਲਾ ਦਾਂ, ਕੰਮ ਨਿਬੇੜ ਦਾਂ, ਫੇਰ ਕਰਾਂਗੇ ਹੋਰ ਕੰਮ। ਤੇ ਫਿਰ ਆਥਣੇ ਸ਼ਾਮ ਨੂੰ ਫਿਰ ਡੰਗਰਾਂ 'ਚ ਜਾਣਾ ਹੁੰਦਾ, ਉਹ ਤੋਂ ਪਹਿਲਾਂ ਹੀ ਨਿਬੇੜ ਦਿੰਦੀ ਆ ਫਿਰ ਮੈਂ ਸਬਜ਼ੀ ਦਾ ਕੰਮ, ਪਹਿਲਾਂ ਹੀ ਨਿਬੜ ਜੂ, ਰਿੱਝ ਜੂਗੀ, ਫਿਰ ਘੱਟ ਕਰ ਜੂੰਗੀ ਤੜਕਾ ਲਗਾ ਕੇ, ਤੜਕਾ ਲਗਾ ਕੇ ਘੱਟ ਕਰ ਜੂੰਗੀ। ਫਿਰ ਆ ਕੇ ਗਰਮ ਕਰ ਲੂੰ, ਰੋਟੀ ਲਾ ਲੂੰਗੀ। ਚਲੋ ਜੀ, ਹਨਾ। ਤੇ ਹੁਣ ਭੁੰਨਦਾ ਥੋੜ੍ਹਾ ਜਿਹਾ ਹੋਰ। ਲੋ ਜੀ, ਮਸਾਲਾ ਰਿੱਝ ਗਿਆ ਆਪਣਾ ਹੁਣ, ਐਨ ਵਧੀਆ ਭੁੱਜ ਗਿਆ ਹਲਦੀ। ਤੇ ਹੁਣ ਪਾ ਦਈਏ ਇਹਦੇ 'ਚ ਆਪਾਂ ਮਟਰ। ਮਟਰ ਆਪਾਂ ਨੇ ਧੋ ਕੇ ਸਮਾਰ ਕੇ ਰੱਖ ਲਏ ਸੀਗੇ। ਤੇ ਹੁਣ ਪਾ ਦਈਏ ਇਹਦੇ ਵਿੱਚ, ਰਿੱਝਣਗੇ ਨੇ ਸਾਰੇ। ਧੋ ਕੇ ਸਮਾਰ ਕੇ ਮਿਕਸ ਕਰ ਦਈਏ। ਤੇ ਲੋ ਜੀ, ਪਾ ਦਾਂ ਇਹ ਵੀ, ਧੋ ਕੇ ਸਮਾਰ ਕੇ ਰੱਖੇ ਸੀ। ਤੇ ਮਟਰ ਪਾ ਕੇ ਥੋੜ੍ਹਾ ਜਿਹਾ ਪਾਣੀ ਪਾਤਾ, ਪਾਣੀ ਪਾ ਕੇ ਘੁਲ ਜਾਣਗੇ ਇਹ, ਨਾਲੇ ਰਿੱਝ ਜਾਣਗੇ। ਤੇ ਲੋ ਜੀ, ਤੜਕਾ ਲਗਾਤਾ ਆਪਾਂ ਨੇ। ਬਾਕੀ ਕੰਮ ਫੇਰ ਦੇਖਦੇ ਹਾਂ, ਘੱਟ ਕਰ ਦੇਣੇ, ਇੰਨੇ ਰਿੰਨ ਲੈਣੇ, ਫੇਰ ਬੰਦ ਕਰ ਦੂੰ। ਜਦੋਂ ਮੱਝਾਂ 'ਚ ਜਾਵਾਂਗੇ ਤੇ ਫੇਰ ਆ ਕੇ ਰਿੰਨ ਲਾਂਗੇ। ਲੋ ਜੀ।
ਤੇ ਲਓ ਜੀ, ਪਾਣੀ ਹੋਰ ਪਾਤਾ ਸੀਗਾ ਮੈਂ ਜੂਗੀ ਵੀ। ਤੇ ਫਿਰ ਪਾਉਣੇ ਆਪਾਂ ਪਨੀਰ ਇਹਦੇ ਵਿੱਚ, ਜਦੋਂ ਰਿੱਝ ਗਈ, ਥੋੜ੍ਹਾ ਜਿਹਾ ਰਿੱਝ ਕੇ ਫਿਰ ਇਹਨੇ ਗਾੜ੍ਹੀ ਬਣ ਜਾਣਾ। ਗਾੜ੍ਹੀ ਤਾਂ ਹੁਣ ਵੀ ਆ ਵੈਸੇ, ਫਿਰ ਪਨੀਰ ਵੀ ਪਾਉਣਾ, ਫਿਰ ਜ਼ਿਆਦਾ ਗਾੜ੍ਹੀ ਹੋ ਜੂਗੀ। ਐਵੇਂ ਦੀ ਉਹ ਰੱਖਾਂਗੇ ਥੋੜ੍ਹੀ ਜਿਹੀ। ਹੁਣ ਰਿੱਝ ਜੂਗੀ, ਹੁਣ ਢੱਕ ਦਈਏ ਇਹਨੂੰ ਆਪਾਂ। ਢੱਕ ਕੇ ਰੱਖਦਾ, ਇਹਨੇ ਰਿੱਝੂਗੀ, ਫੇਰ ਕਰਦੇ ਆ ਕੰਮ ਆਪਾਂ। ਮਟਰ ਰਿੱਝ ਗਏ, ਵਧੀਆ ਗਾੜ੍ਹੀ ਬਣ ਗਈ ਦੇਖੋ। ਹੁਣ ਇਹਦੇ 'ਚ ਪਾ ਲਾਨੇ ਆ ਪਨੀਰ। ਚਲੋ ਜੀ, ਹੁਣ ਚਲੋ ਜੀ, ਹੁਣ ਪਾ ਦਨੇ ਆ ਪਨੀਰ, ਪਾਤਾ। ਰਿੰਨ ਲਾਨੇ ਨਾਲੇ ਮਾੜਾ ਜਿਹਾ। ਬਣ ਗਈ ਆ ਸਬਜ਼ੀ ਆਪਣੀ ਮਟਰ ਪਨੀਰ। ਮਟਰ ਪਨੀਰ ਬਣ ਗਈ ਤੇ ਰਿੱਝ ਜੂਗੀ, ਕੱਲਾ ਕੱਲਾ ਜਿਹਾ ਹੋ ਜੂਗਾ, ਨਾਲੇ ਮਾੜੀ ਜਿਹੀ ਰਿੱਝ ਜੂਗੀ, ਗਾੜ੍ਹੀ ਜਿਹੀ ਤਾਂ ਹੋ ਗਈ ਵਧੀਆ। ਚਲੋ ਜੀ, ਮਾੜੀ ਜਿਹੀ ਰਿੱਝ ਜਵੇ, ਨਾਲੇ ਗਰਮ ਹੋ ਗਈ, ਫਿਰ ਪਾ ਕੇ ਦੇ ਦੇਣੀ ਆ। ਰੋਟੀ ਮੈਂ ਪਹਿਲਾਂ ਲਾ ਲਈ ਸੀਗੀ, ਮੈਂ ਕਿਹਾ ਫਿਰ ਮਟਰ ਪਨੀਰ ਫੇਰ ਪਾਉਂਗੀ ਜਦੋਂ ਜੇ ਖਾਣੀ ਹੋਊਗੀ। ਤੇ ਚਲੋ ਜੀ, ਰਿੰਨ ਗਈ, ਪਾਉਣੀ ਆ ਫਿਰ ਪਲੇਟਾਂ 'ਚ, ਮਾੜਾ ਜਿਹਾ ਰੁੱਝ ਆ ਜਾਵੇ ਪਨੀਰ ਜੇ ਨੂੰ। ਦੇਖਦੇ ਆ ਤੇ ਖਾਂਦੇ ਆ। ਆ ਜਾਓ ਭੈਣ ਭਾਈਓ, ਜਿਹਨੇ ਖਾਣੀ ਆ। ਵਾਹਿਗੁਰੂ ਜੀ। ਨੇ ਸੇਵੀਆਂ, ਆਹ ਲਿਆਂਦੇ ਨੇ ਬਦਾਮ, ਕਾਜੂ, ਕੀ ਅਜਮੈਣ, ਸੌਂਫ, ਮੇਥੇ, ਜੀਰਾ, ਹੈੜਾਂ, ਛੋਟੀਆਂ ਹੈੜਾਂ ਤੇ ਧਨੀਆ। ਤੇ ਲੋ ਜੀ, ਇਹ ਤਾਂ ਅੱਡ ਰੱਖਦੇ ਆ, ਅੱਡ ਰੱਖਦੇ ਨੇ। ਇਹ ਲਿਆਂਦੇ ਨੇ ਫੁੱਲ ਪਤਾਸੇ ਆਪਾਂ ਨੇ। ਹੁਣ ਇਹ ਸਮਾਨ ਤਾਂ ਰੱਖਦਾ ਮੈਂ ਇਹਦੇ 'ਚ, ਆਹ ਲਿਫਾਫੇ 'ਚ ਪਾ ਕੇ ਰੱਖ ਦੇਣੀ ਆ, ਤਾਂ ਲਿਫਾਫੇ 'ਚ ਪਾ ਕੇ ਰੱਖ ਦੇਣੀ ਆ ਇਹਦੇ 'ਚ। ਸ਼ੱਕਰ, ਗੁੜ ਤਾਂ ਚਾਰੇ ਪੰਜੇ ਚੀਜ਼ਾਂ ਇੱਕ ਪਾ ਦੇਣੀ ਇਹਦੇ 'ਚ, ਲਿਫਾਫੇ 'ਚ। ਉਹ ਅੱਡ ਲਿਫਾਫੇ 'ਚ ਪਾਉਂਗੀ, ਦੇਖਦੀ ਹਾਂ। ਆਹ ਗੁੜ ਲਿਆਂਦਾ ਮੈਨੂੰ ਲੱਗਦਾ। ਥੋੜ੍ਹਾ ਬਹੁਤ ਖਾਇਆ ਜਾਂਦਾ ਫਿਰ ਰੋਟੀ ਤੋਂ ਬਾਅਦ, ਵਧੀਆ ਲੱਗਦਾ। ਡਲੀ ਇਹ ਲਿਆਂਦਾ ਗੁੜ ਆਪਾਂ ਨੇ। ਤੇ ਚੈੱਕ ਕਰੀਏ, ਹੁਣੇ ਕਰ ਲੈਣੇ ਆਪਾਂ ਤਾਂ ਪਹਿਲਾਂ ਚੈੱਕ, ਫਿਰ ਰੱਖਦਾ ਵਿੱਚ। ਛੋਟੀਆਂ ਡਲੀਆਂ ਨੇ, ਪੀਸ ਨੇ। ਵਧੀਆ। ਦੁਪਹਿਰ ਦੀ ਤੇ ਚਾਹ ਬਣਾ ਕੇ ਫਿਰ ਦੇਖਦੇ ਹਾਂ ਕੰਮ ਕਾਰ ਕੀ ਕਰਨਾ, ਕੀ ਧੰਦਾ। ਪਹਿਲਾਂ ਚਾਹ ਚਾਹੀਦੀ ਆ।